ਸਾਡਾ ਸਭ ਤੋਂ ਜ਼ਿਆਦਾ ਜਿਹੜਾ ਫੋਕਸ ਹੈ education ਤੇ ਆ। ਬਜਟ ਦਾ ਸਾਢੇ ਗਿਆਰਾਂ ਪਰਸੈਂਟ education ਨੂੰ ਦੇਣਾ, ਮੈਂ ਕਹਿੰਦਾ ਬਹੁਤ ਵੱਡੀ ਅਚੀਵਮੈਂਟ ਆ ਸਰਕਾਰ ਵਾਸਤੇ।
ਕਰਜ਼ਾ ਵਾਪਸੀ 'ਚ ਕਿੰਨੀ ਕੁ ਜ਼ਿਆਦਾ ਚੈਲੰਜ ਹੈਗਾ?
ਤਾਂ ਉਹਨਾਂ ਦੇ ਪੱਟੇ ਹੋਏ ਖੂਹ ਉਹ ਬੰਦ ਕਰਨ ਲੱਗੇ।
ਮਾਨ ਸਰਕਾਰ ਵੱਲੋਂ ਅੱਜ ਆਪਣਾ ਤੀਸਰਾ ਬਜਟ ਪੇਸ਼ ਕਰ ਦਿੱਤਾ ਗਿਆ। ਕੈਬਨਿਟ ਵਜ਼ੀਰ ਚੇਤਨ ਸਿੰਘ ਜੌੜਾ ਮਾਜਰਾ ਸਾਡੇ ਨਾਲ ਮੌਜੂਦ ਨੇ। ਜੌੜਾ ਮਾਜਰਾ ਸਾਹਿਬ, ਕਿਵੇਂ ਦੇਖਦੇ ਹੋ ਬਜਟ ਨੂੰ? ਤੁਹਾਡੇ ਮਹਿਕਮੇ ਕਿਸ ਤਰ੍ਹਾਂ ਪੰਜਾਬ ਦੀ ਤਰੱਕੀ ਸਹਾਈ ਹੋਣਗੇ?
ਦੇਖੋ, ਅੱਜ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਦਾ ਔਰ ਸਾਡੇ ਜਿਹੜੇ ਹੈਗੇ ਆ ਫਾਈਨਾਂਸ ਮਿਨਿਸਟਰ ਸਰਦਾਰ ਹਰਪਾਲ ਸਿੰਘ ਜੀ ਚੀਮਾ ਹੋਰਾਂ ਦਾ, ਜਿਨ੍ਹਾਂ ਨੇ ਪੰਜਾਬ ਵਾਸਤੇ ਇੱਕ ਚੰਗਾ ਬਜਟ ਲੈ ਕੇ ਆਏ ਨੇ। ਹਰ ਇੱਕ ਖੇਤਰ ਦੇ ਵਿੱਚ ਉਹਨਾਂ ਨੇ ਚੰਗਾ ਬਜਟ ਹੈ ਜਿਹੜਾ ਦਿੱਤਾ, ਕਿਉਂਕਿ ਸਾਡਾ ਸਭ ਤੋਂ ਜ਼ਿਆਦਾ ਜਿਹੜਾ ਫੋਕਸ ਹੈ education ਤੇ ਆ। ਬਜਟ ਦਾ ਸਾਢੇ ਗਿਆਰਾਂ ਪਰਸੈਂਟ education ਨੂੰ ਦੇਣਾ, ਮੈਂ ਕਹਿੰਦਾ ਬਹੁਤ ਵੱਡੀ ਅਚੀਵਮੈਂਟ ਆ ਸਰਕਾਰ ਵਾਸਤੇ। ਔਰ ਜਿਹੜੇ ਆਪਾਂ ਸਕੂਲਾਂ ਦੇ ਕੰਮ ਹੋਣ ਵਾਲੇ ਨੇ ਤੇ ਜਿਹੜੀਆਂ ਦੀਵਾਰਾਂ ਬਣਨ ਵਾਲੀਆਂ ਹੋਣ ਜਾਂ ਉਹਨਾਂ ਦੇ ਕਮਰੇ ਬਣਨ ਵਾਲੇ ਹੋਣ ਜਾਂ ਹੋਰ ਸਮਾਨ ਹੈ ਜਿਹੜਾ ਉੱਥੇ ਰੱਖਣਾ ਹੋਵੇ, ਜੋ ਵੀ ਕਰਨਾ ਹੋਵੇ, ਉਹਦੇ ਵਾਸਤੇ ਐਡਾ ਬਜਟ ਰੱਖਣਾ ਮੈਨੂੰ ਲੱਗਦਾ ਇਹ ਪਹਿਲਾ ਕਦਮ ਹੈ ਕਿਸੇ ਸਰਕਾਰ ਦਾ ਕਿ ਉਹਨਾਂ ਨੇ ਐਡਾ ਸਟੈਪ ਚੱਕਿਆ।
ਵਿਰੋਧੀ ਧਿਰ ਕਹਿ ਰਹੀ ਹੈ ਕਿ ਤੁਸੀਂ ਆਰਡੀਐਫ ਦੇ ਛੇ ਹਜ਼ਾਰ ਕਰੋੜ ਦਾ ਰੌਲਾ ਤਾਂ ਪਾਉਂਦੇ ਹੋ, ਤੇ ਮਾਨ ਸਰਕਾਰ ਦੀ ਗਲਤੀ ਕਰਕੇ ਪੰਜਾਹ ਪਰਸੈਂਟ ਤੋਂ ਵੱਧ ਸਕੀਮਾਂ ਜਿਨ੍ਹਾਂ 'ਚ ਸਟੇਟ ਸਟੇਟ ਦਾ ਪੈਸਾ ਪੈਣਾ ਸੀ, ਵਾਪਸ ਮੁੜ ਗਿਆ।
ਕੋਈ ਐਸੀ ਨਹੀਂ, ਜਿੰਨਾ ਵੀ ਸਾਡੀ ਕੋਸ਼ਿਸ਼ ਹੈ ਅਸੀਂ ਵੱਧ ਤੋਂ ਵੱਧ ਪੰਜਾਬ ਦੇ ਹਿੱਤ ਲਈ, ਪੰਜਾਬ ਦੇ ਭਲੇ ਲਈ ਕੰਮ ਕਰਨ ਲੱਗੇ ਹਾਂ।
ਜੀ
ਕਿਤੇ ਨਾ ਕਿਤੇ ਕੇਂਦਰ ਸਾਨੂੰ ਸਾਡੇ ਨਾਲ ਹੈ ਜਿਹੜਾ ਮਤਰੇਈ ਮਾਂ ਵਾਲਾ ਵਿਹਾਰ ਹੈ ਜਿਹੜਾ ਉਹ ਕਰ ਰਿਹਾ। ਜਿਹੜਾ ਕੋਈ ਵੀ ਜਦੋਂ ਕੋਈ ਕੇਂਦਰ 'ਚ ਸਰਕਾਰ ਹੁੰਦੀ ਹੈ ਤਾਂ ਉਹਦਾ ਫਰਜ਼ ਬਣਦਾ ਕਿ ਸਭ ਨੂੰ ਇੱਕੋ ਅੱਖ ਨਾਲ ਦੇਖੇ।
ਜੀ
ਮੈਂ ਪਹਿਲੇ ਪਹਿਲੀ ਵਾਰੀ ਹੋਇਆ ਕਿ ਸਰਕਾਰ ਨਾਲ ਇੰਨੀ ਬੇਰੁਖੀ ਹੈ ਜਿਹੜੀ ਉਹ ਦਿਖਾਉਣ ਲੱਗੇ ਹੋਏ ਨੇ।
ਜੀ
ਸੋ ਅਸੀਂ ਇਸ ਚੀਜ਼ ਦਾ ਜਿਹੜੀ ਸਖਤ ਲਫ਼ਜ਼ਾਂ ਦੇ ਵਿੱਚ ਨਿੰਦਿਆ ਕਰਦੇ ਹਾਂ, ਉਹਨਾਂ ਨੂੰ ਸਰਕਾਰ ਦੇ ਹਿੱਤ ਦੇ ਕੰਮ ਕਰਨ।
ਕੱਲ ਦੇ ਤਾਲੇ ਦਾ ਕਿੰਨਾ ਕੁ ਅਸਰ ਹੋਇਆ?
ਪੂਰਾ ਅੱਜ ਤੁਹਾਡੇ ਸਾਹਮਣੇ ਆ ਸਾਰਾ, ਸਾਰੇ ਦੇਖਿਆ ਤੁਸੀਂ ਕਿਵੇਂ ਚੁੱਪ ਚਾਪ ਅੱਜ ਬੈਠੇ ਰਹੇ ਨੇ ਤੇ ਕੱਲ ਕਿਵੇਂ ਕੰਮ ਰੌਲੀ ਪਾਈ ਹੋਈ ਸੀ।
ਜੀ ਜੀ ਹੂੰ
ਸੋ ਇਸ ਚੀਜ਼ ਦਾ ਅਸਰ ਬਿਲਕੁਲ ਦੇਖਣ ਨੂੰ ਮਿਲਿਆ ਔਰ ਆਉਣ ਵਾਲੇ ਸਮੇਂ 'ਚ ਵੀ ਇਸ ਚੀਜ਼ ਦਾ ਜਿਹੜਾ ਹੋਆ ਦਿਖੂਗਾ।
ਆਖਰੀ ਸਵਾਲ, ਕਰਜ਼ਾ ਵਾਪਸੀ ਚ ਕਿੰਨੀ ਕੁ ਜ਼ਿਆਦਾ ਚੈਲੰਜ ਹੈਗਾ?
ਨਹੀਂ, ਕੁਛ ਨਹੀਂ ਹੈ। ਦੇਖੋ, ਅਸੀਂ ਤਾਂ ਆਪਦੇ ਵੱਲੋਂ ਚੰਗਾ, ਅੱਜ ਤਾਂ ਉਹਨਾਂ ਦੇ ਪੱਟੇ ਹੋਏ ਖੂਹ ਉਹ ਬੰਦ ਕਰਨ ਲੱਗੇ ਹੋਏ।
ਬਿਲਕੁਲ ਠੀਕ ਹੈ। ਸੋ ਚੇਤਨ ਸਿੰਘ ਜੌੜਾ ਮਾਜਰਾ ਨੇ ਸਾਫ਼ ਕੀਤਾ ਹੈ ਕਿ ਸਾਡੇ ਲਈ ਜਿਹੜੇ ਇਹਨਾਂ ਕਰਜ਼ੇ ਛੱਡ ਗਏ ਨੇ, ਸਾਡੇ ਉਹਨਾਂ ਦੇ ਪੱਟੇ ਹੋਏ ਖੂਹ ਨੇ ਜਿਨ੍ਹਾਂ ਨੂੰ ਅਸੀਂ ਪੂਰਨ ਲੱਗੇ ਹੋਏ ਆ, ਤੇ ਆਪਣੀਆਂ ਨੀਤੀਆਂ ਰਾਹੀਂ ਸੂਬੇ ਵਾਸੀਆਂ ਸਹਿਯੋਗ ਨਾਲ ਅਸੀਂ ਇਹ ਜਿਹੜੇ ਖੂਹ ਨੇ ਛੇਤੀ ਪੂਰ ਦੇਵਾਂਗੇ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ। ਮਾਨ ਸਰਕਾਰ ਵੱਲੋਂ ਅੱਜ ਆਪਣਾ ਤੀਸਰਾ ਬਜਟ ਪੇਸ਼ ਕਰ ਦਿੱਤਾ ਗਿਆ। ਕੈਬਨਿਟ ਵਜ਼ੀਰ ਚੇਤਨ ਸਿੰਘ ਜੌੜਾ ਮਾਜਰਾ ਸਾਡੇ ਨਾਲ ਮੌਜੂਦ ਨੇ। ਜੌੜਾ ਮਾਜਰਾ ਸਾਹਿਬ, ਕਿਵੇਂ ਦੇਖਦੇ ਹੋ ਬਜਟ ਨੂੰ? ਤੁਹਾਡੇ ਮਹਿਕਮੇ ਕਿਸ ਤਰ੍ਹਾਂ ਪੰਜਾਬ ਦੀ ਤਰੱਕੀ ਸਹਾਈ ਹੋਣਗੇ?
ਦੇਖੋ, ਅੱਜ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਦਾ ਔਰ ਸਾਡੇ ਜਿਹੜੇ ਹੈਗੇ ਆ ਫਾਈਨਾਂਸ ਮਿਨਿਸਟਰ ਸਰਦਾਰ ਹਰਪਾਲ ਸਿੰਘ ਜੀ ਚੀਮਾ ਹੋਰਾਂ ਦਾ, ਜਿਨ੍ਹਾਂ ਨੇ ਪੰਜਾਬ ਵਾਸਤੇ ਇੱਕ ਚੰਗਾ ਬਜਟ ਲੈ ਕੇ ਆਏ ਨੇ। ਹਰ ਇੱਕ ਖੇਤਰ ਦੇ ਵਿੱਚ ਉਹਨਾਂ ਨੇ ਚੰਗਾ ਬਜਟ ਹੈ ਜਿਹੜਾ ਦਿੱਤਾ, ਕਿਉਂਕਿ ਸਾਡਾ ਸਭ ਤੋਂ ਜ਼ਿਆਦਾ ਜਿਹੜਾ ਫੋਕਸ ਹੈ education ਤੇ ਆ। ਬਜਟ ਦਾ ਸਾਢੇ ਗਿਆਰਾਂ ਪਰਸੈਂਟ education ਨੂੰ ਦੇਣਾ, ਮੈਂ ਕਹਿੰਦਾ ਬਹੁਤ ਵੱਡੀ ਅਚੀਵਮੈਂਟ ਆ ਸਰਕਾਰ ਵਾਸਤੇ। ਔਰ ਜਿਹੜੇ ਆਪਾਂ ਸਕੂਲਾਂ ਦੇ ਕੰਮ ਹੋਣ ਵਾਲੇ ਨੇ ਤੇ ਜਿਹੜੀਆਂ ਦੀਵਾਰਾਂ ਬਣਨ ਵਾਲੀਆਂ ਹੋਣ ਜਾਂ ਉਹਨਾਂ ਦੇ ਕਮਰੇ ਬਣਨ ਵਾਲੇ ਹੋਣ ਜਾਂ ਹੋਰ ਅ, ਸਮਾਨ ਹੈ ਜਿਹੜਾ ਉੱਥੇ ਰੱਖਣਾ ਹੋਵੇ, ਜੋ ਵੀ ਕਰਨਾ ਹੋਵੇ, ਉਹਦੇ ਵਾਸਤੇ ਐਡਾ ਬਜਟ ਰੱਖਣਾ ਮੈਨੂੰ ਲੱਗਦਾ ਇਹ ਪਹਿਲਾ ਕਦਮ ਹੈ ਅ, ਅ, ਕਿਸੇ ਸਰਕਾਰ ਦਾ ਕਿ ਉਹਨਾਂ ਨੇ ਐਡਾ ਸਟੈਪ ਚੱਕਿਆ।
ਵਿਰੋਧੀ ਧਿਰ ਕਹਿ ਰਹੀ ਹੈ ਕਿ ਤੁਸੀਂ ਆਰਡੀਐਫ ਦੇ ਛੇ ਹਜ਼ਾਰ ਕਰੋੜ ਦਾ ਰੌਲਾ ਤਾਂ ਪਾਉਂਦੇ ਹੋ, ਤੇ ਮਾਨ ਸਰਕਾਰ ਦੀ ਗਲਤੀ ਕਰਕੇ ਪੰਜਾਹ ਪਰਸੈਂਟ ਤੋਂ ਵੱਧ ਸਕੀਮਾਂ ਜਿਨ੍ਹਾਂ 'ਚ ਸਟੇਟ ਸਟੇਟ ਦਾ ਪੈਸਾ ਪੈਣਾ ਸੀ, ਵਾਪਸ ਮੁੜ ਗਈਆਂ।
ਕੋਈ ਐਸੀ ਨਹੀਂ, ਜਿੰਨਾ ਵੀ ਸਾਡੀ ਕੋਸ਼ਿਸ਼ ਹੈ ਅਸੀਂ ਵੱਧ ਤੋਂ ਵੱਧ ਪੰਜਾਬ ਦੇ ਹਿੱਤ ਲਈ, ਪੰਜਾਬ ਦੇ ਭਲੇ ਲਈ ਕੰਮ ਕਰਨ ਲੱਗੇ ਹਾਂ। ਕਿਤੇ ਨਾ ਕਿਤੇ ਕੇਂਦਰ ਸਾਨੂੰ ਸਾਡੇ ਨਾਲ ਹੈ ਜਿਹੜਾ ਮਤਰੇਈ ਮਾਂ ਵਾਲਾ ਵਿਹਾਰ ਹੈ ਜਿਹੜਾ ਉਹ ਕਰ ਰਿਹਾ। ਜਿਹੜਾ ਅ, ਕੋਈ ਵੀ ਜਦੋਂ ਕੋਈ ਕੇਂਦਰ 'ਚ ਸਰਕਾਰ ਹੁੰਦੀ ਹੈ ਤਾਂ ਉਹਦਾ ਫਰਜ਼ ਬਣਦਾ ਹੈ ਕਿ ਸਭ ਨੂੰ ਇੱਕੋ ਅੱਖ ਨਾਲ ਦੇਖੇ। ਮੈਂ ਪਹਿਲੇ ਅ, ਪਹਿਲੀ ਵਾਰੀ ਹੋਇਆ ਕਿ ਸਰਕਾਰ ਨਾਲ ਇੰਨੀ ਬੇਰੁਖੀ ਹੈ ਜਿਹੜੀ ਉਹ ਦਿਖਾਉਣ ਲੱਗੇ ਹੋਏ ਨੇ। ਸੋ ਅਸੀਂ ਇਸ ਚੀਜ਼ ਦਾ ਜਿਹੜੀ ਸਖਤ ਲਫ਼ਜ਼ਾਂ ਦੇ ਵਿੱਚ ਨਿੰਦਿਆ ਕਰਦੇ ਹਾਂ, ਉਹਨਾਂ ਨੂੰ ਸਰਕਾਰ ਦੇ ਹਿੱਤ ਦੇ ਕੰਮ ਪੂਰਾ ਅੱਜ ਤੁਹਾਡੇ ਸਾਹਮਣੇ ਆ ਸਾਰਾ, ਸਾਰੇ ਦੇਖਿਆ ਤੁਸੀਂ ਕਿਵੇਂ ਚੁੱਪ ਚਾਪ ਅੱਜ ਬੈਠੇ ਰਹੇ ਨੇ ਅ, ਤੇ ਕੱਲ ਕਿਵੇਂ ਕੰਮ ਰੌਲੀ ਪਾਈ ਹੋਈ ਸੀ।
ਕੱਲ ਦੇ ਤਾਲੇ ਦਾ ਕਿੰਨਾ ਕੁ ਅਸਰ ਹੋਇਆ? ਜੀ।
ਸੋ ਇਸ ਚੀਜ਼ ਦਾ ਅਸਰ ਬਿਲਕੁਲ ਦੇਖਣ ਨੂੰ ਮਿਲਿਆ ਔਰ ਆਉਣ ਵਾਲੇ ਸਮੇਂ 'ਚ ਵੀ ਇਸ ਚੀਜ਼ ਦਾ ਜਿਹੜਾ ਹੋਆ।
ਆਖਰੀ ਸਵਾਲ, ਕਰਜ਼ਾ ਵਾਪਸੀ ਚ ਕਿੰਨੀ ਕੁ ਸਾ ਚੈਲੰਜ ਹੈਗਾ?
ਨਹੀਂ, ਕੁਛ ਨਹੀਂ ਹੈ। ਦੇਖੋ, ਅਸੀਂ ਤਾਂ ਆਪਦੇ ਵੱਲੋਂ ਚੰਗਾ, ਅੱਜ ਤਾਂ ਉਹਨਾਂ ਦੇ ਪੱਟੇ ਹੋਏ ਖੂਹ ਉਹ ਬੰਦ ਕਰਨ ਲੱਗੇ ਹਾਂ।
ਬਿਲਕੁਲ ਠੀਕ ਹੈ। ਸੋ ਚੇਤਨ ਸਿੰਘ ਜੌੜਾ ਮਾਜਰਾ ਨੇ ਸਾਫ਼ ਕੀਤਾ ਹੈ ਕਿ ਸਾਡੇ ਲਈ ਜਿਹੜੇ ਇਹਨੇ ਕਰਜ਼ੇ ਛੱਡ ਗਏ ਨੇ, ਸਾਡੇ ਉਹਨਾਂ ਦੇ ਪੱਟੇ ਹੋਏ ਖੂਹ ਨੇ ਜਿਨ੍ਹਾਂ ਨੂੰ ਅਸੀਂ ਪੂਰਨ ਲੱਗੇ ਹੋਏ ਆ ਤੇ ਆਪਣੀਆਂ ਨੀਤੀਆਂ ਰਾਹੀਂ ਸੂਬੇ ਵਾਸੀਆਂ ਸਹਿਯੋਗ ਨਾਲ ਅਸੀਂ ਇਹ ਜਿਹੜੇ ਖੂਹ ਨੇ ਛੇਤੀ ਪੂਰ ਦੇਵਾਂਗੇ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ।